ਲੱਖ ਧੱਕਾ ਧੱਕਾ ਇੱਧਰ ਫਿਰਦੇ ਨੇ ਆ ਧੱਕਾ ਆਪਣੇ ਪੱਤਰਕਾਰੋ।
ਇਹ ਸਾਰਾ ਕੁਝ ਤੁਸੀਂ ਮਰਵਾਉਣ ਲੱਗੇ ਸਾਡਾ ਬੰਦਾ ਤੁਸੀਂ।
ਸਾਰਾ ਕੁਝ ਤੁਸੀਂ ਕਰਾਉਂਦੇ ਜੀ।
ਆਹ ਤੁਹਾਡੀ ਵਜ੍ਹਾ ਨਾਲ ਸਾਡਾ ਬੰਦਾ ਮਰ ਲੱਗਾ ਆ।
ਇਹ ਤਾਂ ਤੁਸੀਂ ਗਰੀਬ ਨਾਲ ਧੱਕਾ ਕਰਨ ਦੇ, ਸ਼ਰੇਆਮ ਧੱਕਾ ਕਰਨ ਦੇ।
ਸ਼ਰੇਆਮ ਧੱਕਾ
ਮੈਨੂੰ ਮਰੇ ਮਰਿਆ ਓਏ,
ਧੱਕਾ ਕਰਨ ਦੇ ਸਾਹਿਬ ਤੁਸੀਂ।
ਆ ਧੱਕਾ ਤੁਸੀਂ ਕਰ ਲਏ ਜੇ।
ਮਰੇ ਮਰਿਆ ਓਏ।
ਇਹ ਸਾਰਾ ਕੰਮ ਕਰਾਉਂਦੇ ਨੇ, ਮਾਮੇ ਕਰਾਉਂਦੇ ਆ। ਹੈਂ।
ਸਾਹਿਬ ਧੱਕਾ ਹੁੰਦਾ ਵੇਖਣਾ
ਪਰਾਂ ਕਰ, ਪਰਾਂ ਆਹ ਬਣਾਓ ਵੀਡੀਓ, ਸਾਰਾ ਕੁਝ ਇਹਨਾਂ ਪੁਲਿਸ ਵਾਲੇ ਕਰਾਇਆ ਸਾਰਾ ਕੁਝ।
ਕੀ ਮਰਿਆ ਆਲਾ ਕੋਲ ਪੁਲਿਸ ਕਰਾਉਂਦੀ ਜੇ ਕਰਾਉਂਦੇ ਜੇ।
ਸਾਰਾ ਕੁਝ ਇਹਨਾਂ ਕਰਾਇਆ, ਸਾਡਾ ਬੰਦਾ ਇਹ ਮਰਾਉਣ ਲੱਗਾ ਇਹ। ਹਾਂ, ਇਹ ਪੁਲਿਸ ਕਰਾਉਂਦੀ ਜੋ
ਲੱਖ ਰੁਪਏ ਲਿਆ ਤੇ
ਇਹ
ਕਰਾਉਂਦੇ, ਪੁਲਿਸ ਨੇ
ਲੱਖ ਰੁਪਏ ਲਿਆ
ਕੋਲ ਇਹ ਕੋਲ ਖਲੋ ਕੇ ਪੈਸੇ ਦੇ ਕੇ ਸਾਰਾ ਕੁਝ ਕੋਲ ਖਲੋ ਕੇ ਕਰਾਇਆ
ਕਰਾਇਆ ਜੋ ਕਰਾਇਆ, ਪੁਲਿਸ ਨੇ ਕਰਾਇਆ ਜੇ।
ਲਿਆ ਮੋਟਰ ਟਾਈਮ ਨਹੀਂ ਮੇਰਾ।
ਜੀ।
ਆਹੋ, ਬਣਾਓ ਬਣਾਓ ਤੁਸੀਂ। ਇਹਨੇ ਇਹਨੇ ਮਰਾਉਣ ਲੱਗੇ ਸਾਡਾ ਬੰਦਾ, ਪੁਲਿਸ ਵਾਲੇ ਮਰਾਉਣ ਲੱਗੇ ਜੇ। ਇਹਨਾਂ ਕਰਾਇਆ ਜੋ ਕਰਾਇਆ ਜੇ। ਉਹ ਡਾਕਟਰ ਕਿੱਧਰ ਚਲੇ ਗਏ? ਡੱਕੋ ਨਾ, ਇਹਦੀ ਧੀ ਨੂੰ ਲਾਦਾ ਉਹਨੇ ਦਈ ਹੁਣ ਉਹਦੇ। ਫੜੋ ਉਹਨੂੰ, ਫੜ ਗਏ, ਫੜ ਗਏ ਉਹਨੂੰ।
ਹੁਣ ਤੇ ਹੋਣਾ ਹੀ ਹੋ ਹੀ ਗਿਆ।
ਆਹੋ, ਇਹਦੀ ਧੀ ਨੂੰ ਲਾਨਾ ਉਹਨੂੰ, ਫੜ ਗਿਆ ਕੁੜੀ ਹੋਵੇ ਇਹਨੂੰ, ਇਹਨਾਂ ਸਾਰਿਆਂ ਨੂੰ ਫੜ ਗਏ। ਉਹ ਤੁਹਾਡੀ ਕੁੜੀ ਨੂੰ ਲਾਨੀ ਹੁਣ ਕਰੋ ਇੱਥੇ ਸਾਰਿਆ। ਆਜੋ ਆਜੋ, ਛੇਤੀ ਆਜੋ।
ਰੁਕ ਜਾਓ, ਲੜਿਓ ਨਾ ਭਾਜੀ।
ਬੜਿਆ ਫੜ ਕੇ ਮੈਂ ਧੀ ਨੂੰ ਯਾਰ।
ਬਾਬਾ।
ਉਹ ਤੂੰ ਫਿਕਰ ਨਾ ਕਰ।
ਆ ਵੇਲਾ ਧਮਕੀਆਂ ਸਰ, ਆ ਧਮਕੀਆਂ।
ਸਾਡਾ ਬੰਦਾ ਮਰਵਾਤਾ ਤੂੰ ਕੰਜਰਾ, ਮਰਵਾਤਾ
ਮੈਂ ਮਾਰਿਆ, ਮੈਂ ਮਾਰਿਆ ਆ ਸਾਲਾ ਪਾਕਿਸਤਾਨ ਦਾ ਤੂੰ ਆ।
ਇੰਨਾ ਮਰਵਾਇਆ, ਇੰਨਾ ਮਰਵਾਇਆ, ਇੰਨਾ ਮਰਵਾਇਆ ਲੋਕਾਂ ਨੇ, ਇੰਨਾ ਲੋਕਾਂ ਨੇ।
ਆ ਤੇ ਨਹੀਂ ਕਾਹਦਾ ਭਰਾ, ਜਿਹੜਾ ਸਾਰਾ ਕੁਝ ਖਾਇਆ ਉਧਰ ਕਿੱਥੇ ਤੂੰ?
ਆਹੋ, ਇਹ ਤੁਹਾਡੀ ਤੁਹਾਡੀ ਵਜ੍ਹਾ ਨਾਲ ਹੁੰਦੇ ਕੰਮ।
ਜਿਹੜਾ ਸਾਰਾ ਕੁਝ ਖਾ ਗਿਆ ਉਧਰ ਕਿੱਥੇ ਹੋ? ਜਿੱਦਾਂ ਸਾਰਾ ਖਾ ਗਿਆ ਸੀ, ਉਹ ਕੀ ਬੋਲਣ ਦੀ ਆ?
ਆਹੋ, ਨਹੀਂ ਕੋਹਾਂ ਕੋਹਾਂ ਮਰਵਾਇਆ ਜੇ।
ਨਹੀਂ, ਇਹ ਪਹਿਲਾਂ ਨਹੀਂ ਆ ਸਕਦਾ ਸੀ, ਅੱਜ ਕੀ ਕਰਦਾ ਹੈ?
ਆਹੋ, ਫੋਨ ਕਰਨਾ ਜੇ ਹੁਣ
ਭਾਊ ਜਾ ਤੂੰ ਵੀ।
ਆਹੋ, ਮੈਂ ਕਰਨਾ ਕਰਨਾ ਕੋਹਾਂ ਤੂੰ
ਵਾ ਮਸਤ ਨਾ ਭਾਜੀ, ਵੱਧ ਘੱਟ ਬੋਲ।
ਕਰ ਲੈ ਜੋ ਕਰਨਾ ਮੇਰਾ ਤੇ ਮੇਰਾ ਕਰ ਲੈ ਯਾਰ।
ਸਾਡਾ ਬੰਦਾ ਮਰਦਾ। ਇੱਥੇ ਇੱਥੇ ਖਲੋਤੇ ਜਾ, ਖਲੋਤੇ
ਇਹ ਸਾਡੀ ਸਾਰਾ ਕੁਝ ਖਾ ਚੱਲਿਆ, ਤੇਰੀ ਕੁੜੀ ਖਾ ਗਈ, ਤੂੰ ਖਾ ਗਿਆ।
ਆ ਗਿਆ ਤੇਰਾ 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 ਤੇਰੀ ਮੈਂ।
ਆ ਕੰਜਰਾ ਤੂੰ ਸਾਰਾ ਪਾਕਿਸਤਾਨ ਦਾ ਏਜੰਟ ਆ ਤੂੰ।
ਆਹੋ, ਮੈਂ ਜਾਂਦੇ ਜਾਂਦੇ ਆ, ਮੈਂ ਪਾਕਿਸਤਾਨ ਜਾਂਦਾ ਵਾ, ਜਾਂਦੇ ਆ, ਮੈਂ ਜਾਂਦਾ ਵਾ ਪਾਕਿਸਤਾਨ ਜਾਂਦੇ ਆ।
ਆਪਾਂ ਕਢਾਉਂਗੇ ਤੇਰੇ ਕੋ। ਜਾਨਾ ਤੂੰ, ਜਾਨਾ ਤੂੰ ਕੀ ਮੂੰਹ ਆਈਦਾ ਪਾਕਿਸਤਾਨ ਸਭ ਕਰਤਾ ਤੂੰ।
ਬਣਾਓ ਇਹਦਾ ਵੀਡੀਓ। ਮੈਂ ਉਹਦਾ ਥੋੜਾ
ਇਹ ਤੂੰ ਉਦੋਂ ਨਾਲੀ ਨੂੰ ਕੀ ਕਰ ਸਕਦੇ ਆ?
ਆ ਕਣਕ ਬੀਜੀ ਤਜਿੰਦਰ ਨੇ ਬੀਜੀ ਆ, ਇਹ ਵਧਾਉਂਦੇ ਆ।
ਉਹਨਾਂ ਦੇ ਨਾਮ ਆ।
ਇਹ ਲਿਖਿਆ ਗਿਆ ਸੀਗਾ ਜੀ ਕਿ ਜਿੰਨੀ ਦੇਰ ਤੱਕ ਕੋਈ ਫੈਸਲਾ ਨਹੀਂ ਹੁੰਦਾ, ਉਨੀ ਦੇਰ ਤੱਕ ਕਣਕ ਨੂੰ ਕੋਈ ਨਹੀਂ ਵੱਢੂਗਾ।
ਆਹੋ, ਇਹ ਮਰਵਾਉਂਦਾ ਜੇ, ਮਰਵਾਉਂਦਾ ਜੇ।
ਪਰ ਉਹਨਾਂ ਦੀ ਮਾਲਕੀ ਉਹ ਉਹ ਕਹਿੰਦਾ ਸਾਡੀ ਮਾਲਕੀ ਹੈ।
ਜੀ ਵੇਖੋ ਜੀ, ਅਸੀਂ ਤੇ ਕਾਨੂੰਨ ਦੇ ਹਿਸਾਬ ਨਾਲ ਚੱਲ ਰਹੇ ਹਾਂ ਜੀ।
ਮਾਮਾ ਦੇ ਤਾਂ ਮਰਵਾਉਂਦੇ ਜੇ, ਮਾਮਾ ਨੇ ਇਹ ਤੇ ਦੂਜਾ ਇਹ ਮਾਮਾ ਨੇ
ਜੋ ਕੋਲ ਜੋ ਥਾਣੇ ਦੇ ਵਿੱਚ ਗੱਲ ਹੋਈ, ਅਸੀਂ ਉਸ ਤਰੀਕੇ ਨਾਲ ਚੱਲ ਲੈਂਦੇ ਹਾਂ ਜੀ। ਜਿਹੜੀ ਚੀਜ਼ ਕੋਰਟ ਦੇ ਵਿੱਚ ਚੱਲਦੀ ਆ, ਕੋਰਟ ਦੇ ਵਿੱਚ ਵੇਖਾਂਗੇ ਜੀ।
ਇਹਦੇ ਨਾਲ ਕਰਨਾ ਕਰਨਾ ਪੈਣਾ, ਦੂਜਾ ਹੱਥ ਲਾ ਕਰਨਾ ਪੈਣਾ ਹੈ।
ਜੇ ਆਪਾਂ ਕਾਨੂੰਨ ਦੇ ਤੌਰ ਤੇ ਚੱਲੇ ਆਂ ਤੇ ਆਪਾਂ ਕਾਨੂੰਨ ਦੇ ਤੌਰ ਤੇ ਚੱਲੀਏ ਨਾ ਜੀ। ਐਸਾ ਉਹਨੇ ਪੁਲਿਸ ਨੇ ਤੁਹਾਡੇ ਸਾਹਮਣੇ ਕੋਲ ਖਲੋ ਕੇ ਵੇਖੋ ਕਿੱਦਾਂ ਦਾ ਕੰਮ ਕਰਾਇਆ ਜੀ।
ਅੱਛਾ, ਲੋ- ਕਰੋ ਨਾ, ਉਹੀ ਤਾਂ ਪੁਲਿਸ ਨੇ ਵਢਾਇਆ, ਪੁਲਿਸ ਨੇ ਕਰਾਇਆ। ਜੇ ਸਾਡਾ ਬੰਦਾ ਮਰ ਜਾਂਦਾ ਤੇ ਇਹਦਾ ਕੌਣ ਜ਼ਿੰਮੇਵਾਰ ਆ?
ਅਸੀਂ ਤੇ ਤੁਹਾਡੇ ਸਾਰਿਆਂ ਦੇ ਕਰਨ ਦੇ, ਕਿਸੇ ਨੇ ਥੋੜਾ ਵੀ ਨਹੀਂ।
ਹੈ, ਆਹੋ। ਆ ਜਾ, ਤੈਨੂੰ ਦੱਸਦਾ, ਤੈਨੂੰ ਪਤਾ ਤੁਹਾਡੀ ਨੂੰ ਖਾਦਾ ਪੈਂਚਦਾ ਇਹਨਾਂ ਨੇ ਆ ਜਿਹੜਾ ਤੁਹਾਡੇ।
ਗੁਰਜਿੰਦਰ ਸਿੰਘ ਸਰ।
ਕਿੱਥੋਂ ਦੇ ਰਹਿਣ ਵਾਲੇ?
ਸਰ, ਮੈਂ ਰਹਿਣਾ ਪਿੰਡ ਮੁਰਾਦਪੁਰਾ ਗਲੀ ਗੁਰ।
ਕੀ ਗੱਲ ਹੋਈ ਤੁਸੀਂ ਅੱਜ ਐਸਐਸਪੀ ਸਾਹਿਬ ਦੇ ਦਫ਼ਤਰ ਆਏ?
ਸਰ, ਮੈंने ਨਾ ਮੈਂ N R I ਵੀ ਆ, ਇੰਗਲੈਂਡ ਦਾ ਰਹਿਣ ਵਾਲਾ, ਉੱਦਾਂ ਆਇਆ ਵਾਂ। ਮੇਰੇ ਇੱਥੇ ਜ਼ਮੀਨ ਆ ਛੇ ਕਿੱਲੇ ਦੀਨਪੁਰ ਅਲਾਦੀਨਪੁਰ ਤੇ ਲ- ਸੱਤ ਕਿੱਲੇ ਸਾਡੇ ਲਾਵਲਪੁਰ ਆ। ਮੇਰਾ ਭਰਾ ਸੱਤ ਕਿੱਲੇ ਲਾਵਲਪੁਰ ਵਾਲੇ ਵਾਹ ਰਿਹਾ ਵਾ ਤੇ ਮੈਂ ਛੇ ਕਿੱਲੇ ਦੀਨਪੁਰ ਵਾਲੇ ਮੈਨੂੰ ਹਿੱਸੇ ਆਏ ਆ, ਮੈਂ ਵਾਹ ਰਿਹਾ ਵਾਂ। ਜਦ ਜਦ ਕਿ ਸਾਰੀ ਪ੍ਰਾਪਰਟੀ ਦੀ ਮਾਤਾ ਦੇ ਨਾਂ ਸੀ, ਜਿਹਦੇ 'ਚ ਮਾਤਾ ਮੈਨੇ ਚਾਰ ਕਿੱਲੇ ਮੇਰੇ ਨਾਂ ਤੇ ਕਰਤੇ ਆ। ਮੈਂ ਛੇ ਵਾਹ ਰਿਹਾ, ਸੱਤ ਵਾਹ ਰਿਹਾ ਵਾ। ਉਹ ਜੀ ਅੱਗੇ ਵੀ ਇੱਕ ਵਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਅੱਜ ਤੋਂ ਛੇ ਮਹੀਨੇ ਪਹਿਲਾਂ। ਅਸੀਂ ਉਦੋਂ ਵੀ ਐਫ ਆਰ ਦੇ ਪੇਸ਼ ਹੋਏ ਹਾਂ ਤੇ ਉਹਨਾਂ ਦੇ ਫਿਰ ਉਹਨਾਂ ਨੇ ਕਰਕੇ ਤੇ ਪਰਚਾ ਦਰਜ ਹੋਇਆ ਸੀ ਉਹਨਾਂ ਤੇ ਤੇ ਥਾਣਾ ਸਦਰ ਚ। ਫਿਰ ਸਰ, ਉਹ ਕਣਕ ਹੁਣ ਜੋ ਕਣਕ ਪੱਕਣ ਤੇ ਆਈ, ਉਹ ਕਣਕ ਵੱਢਣ ਆਏ ਉਦੋਂ ਫਿਰ ਉਹਨਾਂ ਦੇ ਚੋਰੀ ਦਾ ਪਰਚਾ ਦੇ ਨਾਲੇ ਕਣਕ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਦਾ ਪਰਚਾ ਦਰਜ ਹੋਇਆ। ਅੱਜ ਅਸੀਂ ਕਣਕ ਵੱਢ ਰਹੇ ਹਾਂ, ਸਾਹਿਬ ਦੇ ਸਾਹਿਬ ਦੇ ਨੂੰ ਲੈ ਦਿੱਤੀ, ਸਦਰ ਥਾਣੇ ਦਿੱਤੀ ਹੋਈ ਸੀ ਤੇ ਉਸ ਤੋਂ ਬਾਅਦ ਅਸੀਂ ਕਣਕ ਵੱਢਣ ਗਏ ਤੇ ਉੱਥੇ ਬੁੜੀਆਂ ਦੇ ਬੰਦੇ ਆ ਕੇ ਸਾਡੇ ਗਲ ਪੈਣ ਦੀ ਕੋਸ਼ਿਸ਼ ਕੀਤੀ, ਸਾਡੀ ਮਸ਼ੀਨ ਡੱਕਤੀ ਤੇ ਸਾਡੇ ਕੋਲ ਵੀਡੀਓ ਵੀ ਆ, ਸਾਰਾ ਕੁਝ। ਅਸੀਂ ਉਹ ਸਾਹਿਬ ਦੇ ਪੇਸ਼ ਹੋਏ ਆ। ਹੁਣ ਸਾਹਿਬ ਨੇ ਸਾਨੂੰ ਪ੍ਰਸ਼ਾਸਨ ਦਿੱਤਾ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ ਤੇ ਉਸ ਤੋਂ ਬਾਅਦ ਜੋ ਬਣਦਾ ਸਾਡਾ ਹੱਕ ਆ, ਉਹ ਮਿਲੂਗਾ।
ਅੱਜ ਕਿਸੇ ਨੂੰ ਤੈਨੂੰ ਗ੍ਰਿਫਤਾਰੀ ਨਹੀਂ ਪਾਈ?
ਕੋਈ ਗ੍ਰਿਫਤਾਰੀ ਨਹੀਂ ਪਈ ਸਰ। ਪਹਿਲੇ ਪਰਚੇ 'ਚ ਉਹਨਾਂ ਤੇ ਨੌ ਚਾਲੀਆਂ ਬੰਦੇ ਦੇ ਘੱਟੋ ਘੱਟ ਪਰਚਾ ਸੀ, ਉਹ 'ਚੋਂ ਕੱਢ ਕੇ ਜੀ ਇੱਕ ਦੋਵਾਂ ਦੇ ਪਰਚਾ ਰਹਿ ਗਿਆ ਕਹਿੰਦੇ ਆ, ਉਹਦਾ ਕੋਈ ਪਤਾ ਨਹੀਂ ਸਟੇਟਸ ਦਾ। ਹੁਣ ਜੇ ਨਵਾਂ ਪਰਚਾ ਆਇਆ, ਉਹ 'ਚ ਭਗੌੜੇ ਆ, ਪੀਓ ਆ। ਤੇ ਜਿਸ ਦਿਨ ਪਰਚਾ ਦਰਜ ਹੋਇਆ, ਉਸ ਦਿਨ ਵੀ ਸਾਡੇ ਨਾਲ ਕੁਛ ਧੱਕਾ ਹੀ ਹੋਇਆ ਉਸ ਹਿਸਾਬ ਦਾ ਕਿ ਜਿਹੜੇ ਬੰਦੇ ਹੈਗੇ ਆ ਤੇ ਉਹ ਵੀਡੀਓ ਵੀ ਬਣੀਆਂ ਹੋਈਆਂ, ਉਹਨਾਂ ਦੇ ਪਰਚੇ ਬਣਦੀ ਕਾਰਵਾਈ ਵੀ ਨਹੀਂ ਹੋਈ ਚੰਗੀ ਤਰ੍ਹਾਂ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਬਣਦਾ ਜੋ ਪ੍ਰਸ਼ਾਸਨ ਸਾਨੂੰ ਸਾਡਾ ਹੱਕ ਦਵਾਵੇ ਤੇ ਜਿਹੜੀ ਉਹ ਬਣਦੀ ਉਹਨਾਂ ਤੇ ਕਾਰਵਾਈ ਹੋਵੇ।
ਕੀ ਨਾਮ ਬਾਬਾ ਜੀ ਆਪਣਾ?
ਮਹਿੰਗਾ ਸਿੰਘ।
ਕਿੱਥੋਂ ਦੇ ਰਹਿਣਾ?
ਜੋੜ ਸਿੰਘ ਵਾਲਾ।
ਅੱਜ ਜਿਹੜਾ ਪੈੜੀ ਨੂੰ ਲੈ ਕੇ ਇੱਕ ਵਿਵਾਦ ਚੱਲਿਆ, ਕੀ ਵਿਵਾਦ ਹੈਗਾ?
ਪੈਲੀ ਤਜਿੰਦਰ ਨੇ ਇਹ, ਬੀਜੀ ਆ ਕਣਕ, ਉਹਨੇ ਬੀਜੀ ਆ ਤੇ ਬਦੋ ਬਦੀ ਲਾਡੀ ਆ ਜਿਹੜਾ ਉਹਦਾ ਭਰਾ, ਉਹ ਵੱਢਣ ਚਲੇ ਗਿਆ।
ਅੱਛਾ ਜੀ।
ਉਹ ਜਾ ਕੇ ਉਹਨਾਂ ਨੂੰ ਆਖਿਆ ਨਾ ਵੱਢੋ।
ਹਾਂਜੀ।
ਹਾਂਜੀ।
ਤੇ ਉਹ ਰੁਕ ਗਿਆ ਕਿ ਵੱਢੀ ਉਹਨੇ ਕਣਕ ਬਾਅਦ?
ਵੱਢੀ ਆ।
ਅੱਛਾ ਜੀ।
ਆਪਾਂ ਤਕਰੀਬਨ ਕਿੱਲਾ ਕੁ ਥਾਂ ਵੱਢਿਆ, ਮੁੜ ਕੇ ਮਸ਼ੀਨ ਵਾਲੇ ਨੇ ਬਾਹਰ ਕੱਢ ਦਿੱਤੀ ਆ। ਪੁਲਿਸ ਵਾਲੇ ਗਏ ਆ ਤੇ ਉਹਨਾਂ ਨੇ ਆਖਿਆ ਵੀ ਇੱਥੇ ਆ ਜਾਓ। ਅਸੀਂ ਸਵੇਰ ਦੇ ਆ ਕੇ ਬੈਠੇ ਆ ਤੇ ਉਹਨਾਂ ਦਾ ਕੋਈ ਬੰਦਾ ਹੁਣ ਆਏ ਆ ਤੇ ਬਸ ਇਹ ਸਾਨੂੰ ਤਾਂ ਇੰਨਾ ਹੀ ਆ। ਪੈਲੀ ਜਿਹੜੀ ਆ ਤਿੰਨਾਂ ਭਰਾਵਾਂ ਦੀ ਆ।
ਦੋ ਦੋ- ਦੋ ਭਰਾ ਇਹਦੇ, ਇੱਕ ਮਾਂ ਆ। ਮਾਂ ਨੂੰ ਬਾਹਰ ਲੈ ਕੇ ਬੈਠਾ ਤੇ ਪੈੜੀ ਮਾਂ ਤੋਂ ਆਪਦੇ ਨਾਂ ਕਰਾ ਲਈ ਆ।
ਪਰ ਗੁਰਦੀਪ ਸਿੰਘ ਦਾ ਕਹਿਣਾ ਕਿ ਇਹਨੇ, ਮੇਰੇ ਭਰਾ ਨੇ ਮਾਂ ਨੂੰ ਘਰੋਂ ਕੱਢਿਆ ਹੈ।
ਘਰੋਂ ਨਹੀਂ ਕੱਢਿਆ, ਅਸੀਂ ਤੇ ਆਪ ਆਉਂਦੇ ਰਹੇ ਆ ਤੇ ਮਾਂ ਦੀ ਨੀਤ ਕਰਦਾ ਰਿਹਾ, ਕੋਈ ਹਿਸਾਬ ਨਹੀਂ ਜਦੋਂ ਅਸੀਂ ਆਉਂਦੇ ਰਹੇ ਆ।
ਪਰ ਗੁਰਦੀਪ ਦਾ ਮਾਮਾ ਕਹਿ ਰਿਹਾ ਸੀ ਕਿ ਮੈਂ ਉਹਨੂੰ ਕਈ ਵਾਰੀ ਕਿਹਾ ਕਿ ਮਾਂ ਨੂੰ ਲੈ ਆ ਤੇ ਮਾਂ ਨੂੰ ਲੈ ਕੇ ਤੇ ਆਪਣੀ ਜਿਹੜੀ ਜ਼ਮੀਨ ਹੈ, ਜਿਹੜੀ ਤੇਰੇ ਹਿੱਸੇ ਦੀ ਜ਼ਮੀਨ ਆ, ਉਹ ਆਪਣੇ ਨਾਂ ਕਰਾ ਲਾ।
ਮਾਂ ਮਾਂ ਲਿਆਊਗਾ, ਜ਼ਰੂਰ ਲਿਆਊਗਾ। ਨਾ ਲਿਆਊਗਾ ਮਤਲਬ ਵੀ ਕੋਈ ਨਹੀਂਗਾ, ਸਾਂਭੂਗਾ ਵੀ ਉਹਨੂੰ।
ਪਰ ਜਦੋਂ ਅੱਜ ਅ, ਝਗੜਾ ਚੱਲਦਾ ਪਿਆ, ਪਰ ਝਗੜੇ ਦੌਰਾਨ ਕੀ ਆਪਾਂ ਕਣਕ ਵੱਢ ਸਕਦੇ ਹਾਂ?
ਨਹੀਂ ਵੱਢ ਸਕਦੇ।
ਫਿਰ ਤੁਸੀਂ ਕਿੱਦਾਂ?
ਅਸੀਂ ਨਹੀਂ ਵੱਢੀ, ਵੱਢਦੇ ਉਹ ਆ।
ਵੱਡੀ ਜਿਹੜੀ ਹੁਣ ਵੱਡੀ।
ਝਗੜਾ ਚੱਲਣ ਦਿਆ ਵਾ, ਵੱਢਣ ਉਹ ਵਧੋ ਵਧੀ ਫਾਇਦਾ ਆ, ਲਾਡੀ ਵਧੋ ਵਧੀ ਵੱਢਣ ਦਿਆ।
ਪਰ ਉਹਦੇ ਚ ਵੀਡੀਓ 'ਚ ਤੁਸੀਂ ਸਾਰੇ ਆ ਰਹੇ, ਜਿਹੜੀ ਉਹਨੇ ਵੀਡੀਓ ਬਣਾਇਆ ਉਹ 'ਚ ਉਹ ਆਪ ਤੇ ਹੈ ਨਹੀਂ।
ਅਸੀਂ ਖਲੋਤੇ ਆ, ਅਸੀਂ ਤੇ ਜਾ ਕੇ ਅਸੀਂ ਤੇ ਜਾ ਕੇ ਆਖਿਆ ਵੀ ਨਾ ਵੱਢ। ਅਸੀਂ ਨਹੀਂ ਕੋਈ ਡੰਡਾ ਸਾਡੇ ਹੱਥ 'ਚ, ਕੋਈ ਡ- ਕੋਈ ਚੀਜ਼ ਆ, ਇਸ ਤਰ੍ਹਾਂ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਖਲੋਤੇ ਇਸ ਤਰ੍ਹਾਂ ਗਏ ਆ। ਉਹਨਾਂ ਆਖਿਆ ਵੀ ਨਾ ਵੱਢੋ।
ਉਹ ਕਹਿੰਦਾ ਕਿ ਮੈਂ ਕੋਠੀ ਪਾਈ ਹੈ, ਕੋਠੀ ਵੀ ਅ, ਕਬਜ਼ਾ ਕਰਕੇ ਬੈਠਾ ਤੇ ਜ਼ਮੀਨ ਤੇ ਵੀ ਕਬਜ਼ਾ ਕਰਕੇ ਨੌਂ ਸਾਲ ਇਹਨੇ ਤੇਰਾਂ ਦੇ ਤੇਰਾਂ ਕਿੱਲੇ ਵਾਏ ਨੇ, ਕੋਈ ਹਿੱਸਾ ਨਹੀਂ ਦਿੱਤਾ, ਨਾ ਮੈਂ ਹਿੱਸਾ ਮੰਗਿਆ।
ਕੋਠੀ- ਇਹ ਪਿਓ ਹੀ, ਪਿਓ ਨੂੰ ਤੇ ਚਾਰ ਸਾਲ ਤੇ ਕਿੰਨੇ, ਚਾਰ ਪੰਜ ਸਾਲ ਹੀ ਹੋਏ ਮਰੇ ਨੂੰ।
ਨਹੀਂ ਹੋਏ ਆ ਪੰਜ ਛੇ ਸਾਲ।
ਪੰਜ ਛੇ ਸਾਲ ਪਿਓ ਨੂੰ ਹੋ ਗਏ ਮਰੇ ਨੂੰ। ਪਿਓ ਇੱਥੇ ਰਹਿੰਦਾ, ਇਹ ਸਾਰਾ ਕੁਝ ਉਹਦੇ ਘਰ ਉਹਦੇ ਹੀ ਫਸ ਜੀ।
ਠੀਕ।
ਇੱਕ ਤਜਿੰਦਰ ਸਿੰਘ ਤੇ ਗੁਰਦੀਪ ਸਿੰਘ ਦੋਨਾਂ ਭਰਾਵਾਂ ਦੇ ਵਿੱਚ ਪੈਲੀ ਨੂੰ ਲੈ ਕੇ ਵਿਵਾਦ ਛਿੜ ਰਿਹਾ, ਕੀ ਵਿਵਾਦ ਹੈਗਾ?
ਇਹ ਜੀ ਅਲਾਦੀਨਪੁਰ ਵਿਖੇ ਜ਼ਮੀਨ ਹੈਗੀ ਹੈ ਜੀ, ਜਿਹੜਾ ਮੈਟਰ ਹੈਗਾ ਚਾਰ ਕਨਾਲਾਂ ਅ, ਚਾਰ ਕਿੱਲੇ ਬਾਰਾਂ ਕਨਾਲਾਂ ਦਾ ਮੈਟ ਅ, ਜ਼ਮੀਨ ਦਾ ਮੈਟਰ ਸੀਗਾ, ਜੋ ਕਿ ਗੁਰਜਿੰਦਰ ਸਿੰਘ ਦੀ ਮਾਲਕੀ ਹੈ, ਗੁਰਜਿੰਦਰ ਸਿੰਘ ਦੇ ਨਾਮ ਆ। ਇਹਦਾ ਬ੍ਰਦਰ ਆ ਜਿਹੜਾ ਤਜਿੰਦਰ ਸਿੰਘ, ਉਹਦੀ ਜ਼ਮੀਨ ਵੱਖ ਆ, ਵੰਡ ਦਿੱਤੀ ਹੋਈ ਹੈ ਅਲਾਵਲਪੁਰ ਵਿਖੇ, ਉਹ ਆਪਦੀ ਵੱਖਰੀ ਵਾਹੀ ਕਰਦਾ। ਇਹ ਗੁਰਜਿੰਦਰ ਸਿੰਘ ਦੇ ਨਾਮ ਜ਼ਮੀਨ ਆ, ਗੁਰਜਿੰਦਰ ਸਿੰਘ ਨੇ ਆਪਣੇ ਠੇਕੇ ਤੇ ਦਿੱਤੀ ਹੋਈ ਸੀ, ਉਹਨੇ ਕਣਕ ਬੀਜੀ ਸੀ, ਜੋ ਪਿੱਛੇ ਜੇ ਕੁਝ ਦਿਨ ਪਹਿਲਾਂ ਉਹ ਜ਼ਬਰਦਸਤੀ ਤਜਿੰਦਰ ਸਿੰਘ ਉਹਨੂੰ ਕਣਕ ਅ, ਵੱਢਣ ਲਈ, ਕਟਾਈ ਕਰਨ ਲਈ ਗਿਆ, ਜਿਸ ਸੰਬੰਧੀ ਸਾਡੇ F I R number ਇਕਵੰਜਾ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਸੰਤਾਲੀ ਅਸੀਂ ਦਰਜ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਤਜਿੰਦਰ ਸਿੰਘ, ਜੋ ਗੁਰਜਿੰਦਰ ਸਿੰਘ ਹੈ ਇਹਦਾ ਤਜਿੰਦਰ ਸਿੰਘ ਦਾ ਸਗਾ ਭਰਾ ਗੁਰਜਿੰਦਰ ਸਿੰਘ N R I ਹੈ ਜੀ, ਉਹ ਇੰਗਲੈਂਡ ਵਿਖੇ ਰਹਿੰਦਾ, ਜਿਹਦੀ ਗੈਰ ਮੌਜੂਦਗੀ ਦਾ ਫਾਇਦਾ ਚੱਕ ਕੇ ਤਜਿੰਦਰ ਸਿੰਘ ਬਾਰ-ਬਾਰ ਉਸ ਦੀ ਜ਼ਮੀਨ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕਰਦਾ। ਇਸ ਸੰਬੰਧੀ ਸਾਡੇ ਪਹਿਲਾਂ ਵੀ ਅਠਾਰਾਂ ਨੰਬਰ ਐਫ ਆਈ ਆਰ ਦਰਜ ਹੈਗੀ ਹੈ ਜੀ। ਹੁਣ ਦੁਬਾਰਾ ਫੇਰ ਉਹਨੇ ਦਖਲ ਦੇਣ ਦੀ ਕੋਸ਼ਿਸ਼ ਕੀਤੀ ਸੀ ਤੇ ਇਕਵੰਜਾ ਨੰਬਰ ਐਫ ਆਈ ਆਰ ਅਸੀਂ ਫਿਰ ਰਜਿਸਟਰ ਕੀਤੀ ਹੈ।